ਕੋਈ ਹਜੇ ਕੋਈ ਨੋਟੀਫਿਕੇਸ਼ਨ ਨਹੀਂ ਜਾਰੀ ਹੋਇਆ। ਵਿਰੋਧੀ ਪਾਰਟੀਆਂ, ਕਿਉਂਕਿ ਉਹ ਆਪ ਖੁਦ, ਕਈਆਂ ਤਾਂ ਆਪ ਖੁਦ ਡਿਵੈਲਪਰ ਨੇ, ਰੀਅਲ ਅਸਟੇਟ ਦਾ ਕੰਮ ਕਰਦੇ ਆ, ਜਾਂ ਫਿਰ ਉਹਨਾਂ ਦੇ ਜਿਹੜੇ ਸਮਰਥਕ ਨੇ ਜਾਂ ਉਹਨਾਂ ਦੇ ਜਿਹੜੇ ਚੇਲੇ ਨੇ, ਉਹ ਜਿਹੜੇ ਕਲੋਨੀਆਂ ਦਾ ਕੰਮ ਕਰਦੇ ਨੇ, ਜਿਹੜੀਆਂ ਨਜਾਇਜ਼ ਕਲੋਨੀਆਂ ਬਣਾ ਕੇ ਲੋਕਾਂ ਨੂੰ ਵੇਚ ਜਾਂਦੇ ਨੇ, ਆਪ ਭੱਜ ਜਾਂਦੇ ਨੇ, ਲੋਕ ਜਿਹੜੇ ਫਸ ਜਾਂਦੇ ਆ। ਨਾ ਉੱਥੇ ਸੀਵਰੇਜ ਪੈਂਦਾ, ਨਾ ਸੜਕ ਬਣਦੀ ਹੈ, ਨਾ ਬਿਜਲੀ ਦਾ ਮੀਟਰ ਲੱਗਦਾ। ਸੋ ਇਹ ਚੀਜ਼ਾਂ ਬੰਦ ਕਰਨੀਆਂ ਨੇ ਤਾਂ ਕਿ ਲੈਂਡ ਪੂਲਿੰਗ ਦੇ ਵਿੱਚ ਇਹ ਫਾਇਦਾ ਇਹ ਹੈ ਕਿ ਅਕਵਾਇਰ ਨਹੀਂ ਕਰ ਰਹੇ। ਕਿਸਾਨ ਦੀ ਮਰਜ਼ੀ ਹੈ, ਸਾਰੀ ਵੀਡੀਓ ਤੁਸੀਂ ਦੇਖੀ ਹੈ, ਕਿਸਾਨ ਦੀ ਮਰਜ਼ੀ ਹੈ, ਨਹੀਂ ਦੇਣਾ ਨਹੀਂ ਦੇਣੀ ਚਾਹੁੰਦਾ ਨਾ ਦੇਵੇ, ਕੋਈ ਪ੍ਰੋਬਲਮ ਨਹੀਂ, ਕੋਈ ਕਿਸੇ ਨੂੰ ਧੱਕਾ ਨਹੀਂ ਕਰੂਗਾ।
ਮਾਨ ਸਾਹਿਬ, ਐਸਐਸਪੀ ਐਸਐਸਪੀ ਬਰਖਾਸਤ ਕੀਤੇ ਆ।
ਇੱਕ ਮਿੰਟ, ਇੱਕ ਮਿੰਟ। ਤੇ ਉਹਨੂੰ ਜਿਹੜਾ ਉਸੇ ਆਪਦੀ ਜ਼ਮੀਨ ਚੋਂ ਹੀ ਉਸ ਹਿਸਾਬ ਨਾਲ ਉਹਨੂੰ ਹਜ਼ਾਰ ਗਜ਼ ਦਾ, ਜੇ ਇੱਕ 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 ਏਕੜ ਮਗਰ ਹਜ਼ਾਰ ਗਜ਼ ਦਾ ਰਿਹਾਇਸ਼ੀ ਤੇ ਦੋ ਸੌ ਗਜ਼ ਦਾ ਕਮਰਸ਼ੀਅਲ ਪਲਾਟ ਮਿਲੂਗਾ। ਉਹ ਜੇ ਆਪ ਰੱਖਣਾ ਚਾਹੁੰਦਾ ਆਪ ਰੱਖ ਲੇ, ਢਾਈ ਢਾਈ ਸੌ ਦੇ ਚਾਰ ਲੈਣੇ ਚਾਹੁੰਦਾ ਚਾਰ ਲੈ ਲੇ, ਪੰਜ ਪੰਜ ਸੌ ਦੇ ਦੋ ਲੈਣੇ ਚਾਹੁੰਦਾ ਦੋ ਲੈ ਲੇ, ਵੇਚਣੇ ਚਾਹੁੰਦਾ ਵੇਚ ਦੇ, ਉਹਦੀ ਸਹਿਮਤੀ ਤੋਂ ਬਿਨਾਂ ਕੁਝ ਨਹੀਂ ਹੋਊਗਾ। ਜੇ ਉਹ ਖੇਤੀ ਵਾਸਤੇ ਰੱਖਣਾ ਚਾਹੁੰਦਾ, ਨਹੀਂ ਦੇਣਾ ਚਾਹੁੰਦਾ, ਨੋ ਪ੍ਰੋਬਲਮ।
ਮਾਨ ਸਾਹਿਬ, ਕਦ ਤੱਕ ਹੋ ਜਾਏਗੀ ਸ਼ੁਰੂ ਇਹ?
ਨਹੀਂ ਤਾਂ ਹਜੇ ਪਬਲਿਕ ਨੂੰ ਅਸੀਂ ਕੰਸੈਂਟ ਲਵਾਂਗੇ ਪਬਲਿਕ।
ਇੱਕ ਮਾਨ ਸਾਹਿਬ ਪੰਜਾਬ ਦੇ ਵਿੱਚ ਮਾਨ ਸਾਹਿਬ ਪੰਜਾਬ ਦੇ ਵਿੱਚ ਬੜਾ ਵਿਰੋਧੀਆਂ ਵੱਲੋਂ ਫੈਲਾਇਆ ਜਾ ਰਿਹਾ ਵੀ ਕਰੋਨਾ ਦੁਬਾਰਾ ਫੇਰ ਆ ਰਿਹਾ, ਸ਼ਾਇਦ ਸਰਕਾਰ ਕੋਈ ਵੱਡਾ ਕਦਮ ਚੁੱਕ ਸਕਦੀ ਹੈ, ਕਿਉਂਕਿ ਲਗਾਤਾਰ ਪਹਿਲੀ ਮੌਤ ਦਾ ਵੀ ਜਿਹੜਾ ਮੌਤਾਂ ਵੀ ਹੁਣ ਲਗਾਤਾਰ ਹੋ ਰਹੀਆਂ ਨੇ,
ਨਹੀਂ, ਸਾਡੇ ਕੋਲੇ ਦੇਖੋ ਸਿਹਤ ਮੰਤਰੀ ਸਾਹਿਬ ਪਟਿਆਲੇ ਤੋਂ ਹੀ ਨੇ ਸਾਡੇ। ਨਹੀਂ ਨਹੀਂ, ਸਾਡੇ ਕੋਲੇ ਇਸ ਤਰ੍ਹਾਂ ਦਾ ਹਜੇ ਕੋਈ ਇਸ ਤਰ੍ਹਾਂ ਦਾ ਕਿ ਘਬਰਾਉਣ ਵਾਲਾ ਜਾਂ ਕੋਈ ਇਸ ਲੈਵਲ ਦਾ ਕੋਈ ਸਿਹਤ ਮੰਤਰਾਲੇ ਵੱਲੋਂ, ਭਾਰਤ ਦੇ ਸਿਹਤ ਮੰਤਰਾਲੇ ਵੱਲੋਂ ਜਾਂ ਡਬਲਿਊ ਐਚ ਓ ਵੱਲੋਂ ਕੋਈ ਇਨਫੋਰਮੇਸ਼ਨ ਨਹੀਂ। ਅਫਵਾਹਾਂ ਤੋਂ ਬਚਣ ਦੀ ਲੋੜ ਹੈ, ਕੋਈ ਇੱਦਾਂ ਦੀ ਹਜੇ ਕੋਈ ਪ੍ਰੋਬਲਮ
ਮਾਨ ਸਾਹਿਬ, ਮਨਪ੍ਰੀਤ ਇਆਲੀ ਦੀ ਗੱਲ ਕੀਤੀ ਸੀ, ਜਿਵੇਂ ਤੁਸੀਂ ਕਿਹਾ ਸੀਗਾ ਸਕੀਮਾਂ ਕੱਟੀਆਂ ਸੀ, ਕੀ ਲੱਗਦਾ ਆਉਣ ਵਾਲੇ ਟਾਈਮ ਸ਼ਿਕੰਜਾ ਕੱਸਿਆ ਜਾ ਸਕਦਾ ਹੈ?
ਕਿਉਂਕਿ ਅਕਾਲੀ ਦਲ ਦੇ ਬਹੁਤ ਵੱਡੇ ਲੀਡਰ ਨੇ, ਕਾਂਗਰਸ ਦੇ ਵੀ ਹੈਗੇ
ਮਾਨ ਸਾਹਿਬ, ਮਨਪ੍ਰੀਤ
ਨਹੀਂ। ਨਹੀਂ,
ਨੇ।
ਇਆਲੀ ਵਾਲੇ ਮਾਨ
ਸਾਰੇ ਹੀ ਨੇ ਇਹ, ਸਾਰੇ ਹੀ ਨੇ, ਸਾਰੇ ਹੀ ਮਿਲੇ ਹੋਏ ਨੇ ਇਹਨਾਂ ਨੇ। ਇਹਨਾਂ ਦਾ ਧੰਦਾ ਬੰਦ ਹੋ ਰਿਹਾ ਹੁਣ, ਇਹ ਨਜਾਇਜ਼ ਕਲੋਨੀਆਂ ਕੱਟਣ ਵਾਲਾ, ਇਹ ਤਾਂ ਤੜਫਦੇ ਆ, ਠੀਕ ਹੈ ਨਾ?
ਮਾਨ ਸਾਹਿਬ, ਜਿਹੜੇ ਹੋਰ ਨਜਾਇਜ਼ ਕਲੋਨੀਆਂ ਕੱਟੀਆਂ ਹੋਈਆਂ, ਉਹਨਾਂ ਤੇ ਵੀ ਕਾਰਵਾਈ ਹੋਊਗੀ ਆਉਣ ਵਾਲੇ ਦਿਨਾਂ 'ਚ?
ਲੋਕਾਂ ਨੂੰ ਫਾਇਦਾ ਹੋ ਰਿਹਾ, ਲੋਕਾਂ ਨੂੰ ਫਾਇਦਾ ਹੋ ਰਿਹਾ ਹੈ ਜੀ।
ਜਿਹੜੀਆਂ ਬਹੁਤ ਸਾਰੀਆਂ ਹਾਲੇ ਵੀ ਨਜਾਇਜ਼ ਕਲੋਨੀਆਂ ਕੱਟੀਆਂ ਹੋਈਆਂ ਹਾਲੇ ਵੀ ਜਿਹੜੇ ਬਾਹਰ।
ਹੁਣ ਉਹਦੇ ਚ ਲੋਕਾਂ ਦਾ ਤਾਂ ਪੈਸਾ ਲੱਗ ਗਿਆ ਨਾ ਜੀ, ਹੁਣ ਉਹਨਾਂ ਤੇ ਕੀ ਕਰ ਲਓਗੇ ਤੁਸੀਂ? ਪਬਲਿਕ ਨੂੰ ਫਸਾ ਕੇ ਆਪ ਭੱਜ ਜਾਂਦੇ ਨੇ ਉਹ।
ਮਾਨ ਸਾਹਿਬ, ਚੰਦੂਮਾਜਰਾ ਜੀ ਨੇ ਤੁਹਾਨੂੰ ਲੈਟਰ ਲਿਖਿਆ ਹੈਗਾ ਕਿ ਐਸਜੀਪੀਸੀ ਦੀਆਂ ਜਿਹੜੀਆਂ ਇਲੈਕਸ਼ਨਾਂ ਨੇ ਉਹ ਹੋਣੀਆਂ ਚਾਹੀਦੀਆਂ ਨੇ। ਲੱਗਦਾ ਹੈਗਾ ਕਿ ਸੁਖਬੀਰ ਬਾਦਲ ਸੁਖਬੀਰ ਬਾਦਲ ਹਮੇਸ਼ਾ ਉਹਦੇ ਉੱਤੇ ਕਬਜ਼ਾ ਕਰਨ ਦੀ ਅ, ਜਿਹੜੀ ਹੈਗੀ ਆ ਨੀਅਤ ਦੇ ਨਾਲ ਕਰਿਆ ਹੋਇਆ ਜੀ।
ਕਿ ਕਹਿੰਦਾ ਸਰਕਾਰ ਸਹਿਯੋਗ, ਕਹਿੰਦੇ ਪੰਜਾਬ ਸਰਕਾਰ ਵੀ ਸਹਿਯੋਗ ਦੇਵੇ।
ਨਹੀਂ, ਇਹ ਤੋਂ ਪਹਿਲਾਂ ਫਿਰ ਚੰਦੂਮਾਜਰੇ ਨੇ ਸੁਖਬੀਰ ਬਾਦਲ ਨੂੰ ਕਿਉਂ ਨਹੀਂ ਲਿਖਿਆ ਲੈਟਰ? ਉਹਨਾਂ ਨਾਲ ਤਾਂ ਹੈਗਾ ਸੀ ਉਹ। ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਰਾਉਣਾ ਗੁਰਦੁਆਰਾ ਕਮਿਸ਼ਨ ਦਾ ਕੰਮ ਹੈ, ਸੈਂਟਰ ਦਾ ਕੰਮ ਹੈ। ਮੋਦੀ ਸਾਹਿਬ ਕੋਲ ਜਾਣ ਉਹ ਨਾ। ਜਦੋਂ ਤਾਂ ਅਸੀਂ ਕੋਈ ਇੱਥੋਂ ਗੱਲ ਕਰ ਦਿੰਦੇ ਹਾਂ ਕਿ ਗੁਰਬਾਣੀ ਜਿਹੜੀ ਹੈ ਉਹ ਸਾਰੇ ਚੈਨਲਾਂ ਨੂੰ ਫ੍ਰੀ ਹੋਣੀ ਚਾਹੀਦੀ, ਉਹ ਤਾਂ ਕਹਿੰਦੇ ਧਰਮ 'ਚ ਧਰਮ 'ਚ ਛੇੜਛਾੜ ਕਰ ਰਹੇ ਨੇ, ਉਹ ਤਾਂ ਕਹਿੰਦੇ ਵੀ ਇਹ ਸਾਡੇ ਧਰਮ ਧਾਰਮਿਕ ਮੁੱਦਿਆਂ 'ਚ ਵੜਨਾ ਨਹੀਂ ਚਾਹੀਦਾ, ਠੀਕ ਹੈ ਨਾ? ਤੇ ਜਦੋਂ ਇਹੋ ਜਿਹਾ ਹੋ ਜਾਂਦਾ, ਭਗਵੰਤ ਮਾਨ ਨੂੰ ਚਿੱਠੀ ਲਿਖ ਦਿੰਦੇ ਆ। ਉਹਨੂੰ ਕਹੋ ਜੀ ਇਹ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਰਾਉਣਾ ਸੈਂਟਰ ਦਾ ਕੰਮ ਹੈ, ਸਾਡੀ ਪਾਰਟੀ ਸੈਕੂਲਰ ਪਾਰਟੀ ਹੈ, ਨਾ ਹੀ ਅਸੀਂ ਲੜਨਾ, ਠੀਕ ਹੈ ਨਾ? ਇਹ ਤਾਂ ਹੁਣ ਆਪ ਆਪ ਤਾਂ ਲੜਦੇ ਵੀ ਰਹੇ ਨੇ, ਆਪ ਤਾਂ ਇਹ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ 'ਚ ਤਾਂ ਸ਼ਰਾਬਾਂ ਵੰਡਦੇ ਆ, ਇਹ ਇਹ ਆਪ ਹੀ ਤਾਂ ਹੁੰਦੇ ਸੀ ਨਾਲ ਉਦੋਂ। ਅੱਜ ਕੱਲ੍ਹ ਕਿਹੜੀ ਪਾਰਟੀ 'ਚ ਨੇ ਇਹ ਚੰਦੂ ਮਾਜਰਾ?
ਵਿਰਸਾ ਵਿਰਸਾ
ਅੱਜ ਕੱਲ੍ਹ ਕਿੱਥੇ ਨੇ?
ਸਰ, ਇਹਨਾਂ ਦਾ
ਵਿਰਸਾ ਸਿੰਘ ਵਿਰਸਾ ਸਿੰਘ ਵਲਟੋਹਾ ਕਹਿੰਦੇ ਵਾਪਸ ਆ
ਬਾਗੀ ਧੜਾ ਬਣਾਇਆ ਹੋਇਆ ਜੀ।
ਅੱਛਾ ਅੱਛਾ, ਅੱਜ ਕੱਲ੍ਹ ਬਾਗੀ ਧੜੇ 'ਚ ਨੇ।
ਗਏ ਜੀ, ਕਹਿੰਦੇ ਜੀ
ਸਰ, ਇੱਕ ਐਸਐਸਪੀ
ਮਾਨ ਸਾਹਿਬ, ਜਿਵੇਂ ਕਰਪਸ਼ਨ ਦੀ
ਮਾਨ ਸਾਹਿਬ ਮਾਨ ਸਾਹਿਬ
ਐਸਐਸਪੀ ਜੋ ਕੀਤਾ ਸਰ।
ਗੱਲ ਕਰ ਰਹੇ ਮਾਨ ਸਾਹਿਬ, ਜ਼ੀਰੋ।
ਵਿਰਸਾ ਸਿੰਘ ਵਲਟੋਹਾ ਕਹਿੰਦੇ ਵਾਪਸ ਆ ਗਿਆ, ਅਕਾਲੀ ਦਲ 'ਚ ਵਾਪਸੀ ਹੋ ਰਹੀ ਹੈ, ਕਹਿੰਦੇ ਹੁਣ ਅਕਾਲੀ ਦਲ ਬੜਾ ਸਟਰੋਂਗ ਹੋ ਜਾਊਗਾ ਕਹਿੰਦੇ ਹੁਣ।
ਹੋਰ ਕੋਈ ਸੁਣਾ ਦੇ ਚੁਟਕਲਾ।
ਮਾਨ ਸਾਹਿਬ, ਸਿੱਧੂ ਮੂਸੇਵਾਲੇ ਦੇ ਫਾਦਰ ਕਹਿੰਦੇ ਜਿਹੜੇ ਚੋਣਾਂ ਲੜਾਂਗੇ, ਸਾਨੂੰ
ਹਰੇਕ ਨੂੰ ਹੱਕ ਹੈ ਜੀ, ਹਰੇਕ ਨੂੰ ਹੱਕ ਹੈ ਜੀ। ਇਹ ਤਾਂ ਅੱਗੇ ਅੱਗੇ ਲੋਕਾਂ ਨੇ ਦੱਸਣਾ ਜੀ।
ਮਾਨ ਸਾਹਿਬ, ਕਰਪਸ਼ਨ ਦੀ ਗੱਲ ਕਰ ਰਹੇ ਹਾਂ, ਐਸਐਸਪੀ ਸਾਹਿਬ ਦੇ ਉੱਪਰ ਕੋਈ ਕਾਰਵਾਈ?
ਦੇਖੋ, ਸਸਪੈਂਡ ਕਰਤੇ ਜੀ ਸਾਰੇ ਬੰਦੇ ਜਿਹੜੇ ਸਾਈਬਰ ਕ੍ਰਾਈਮ ਦੇ ਸੀ, ਉਹ ਫੜ ਲਏ। ਸੋ ਜ਼ੀਰੋ ਟੋਲਰੈਂਸ ਹੈ। ਅ, ਸਰਕਾਰ ਵਾਅਦਾ ਕਰਕੇ ਵੀ ਆਈ ਹੈ ਇਹ ਕਿ ਅਸੀਂ ਕਰਪਸ਼ਨ ਦੇ ਮਾਮਲੇ 'ਚ ਕਿਸੇ ਨੂੰ ਬਖਸ਼ਾਂਗੇ ਨਹੀਂ।
Thank you, thank you, thank you sir.
ਪਰ ਸੜਕਾਂ ਦੇ ਵਿੱਚ ਜਿੰਨੇ ਪਿੰਡ ਨੇ, ਪਿੰਡਾਂ ਦੇ ਵਿੱਚ ਸਾਰੇ ਪਾਸੇ ਸੜਕਾਂ ਵੱਢੀਆਂ ਗਈਆਂ ਨੇ। ਕੀ ਪਹਿਲਾਂ
ਨਹੀਂ, ਉਹ ਉਹ- ਉਹ ਵੀ ਸਹਿਮਤੀ ਨਾਲ ਨਾ, ਜਿ- ਜਿੰਨਾ ਵੀ ਜਗ੍ਹਾ ਹੈਗੀ ਹੈ, ਅ, ਕਈ ਜਗ੍ਹਾ ਤਾਂ ਸਾਈਡ ਦੇਣ ਨੂੰ ਵੀ ਜਗ੍ਹਾ ਹੈ ਨਹੀਂ, ਤੇ ਉਹ ਸਹਿਮਤੀ ਨਾਲ ਸਰਪੰਚਾਂ ਨਾਲ ਮੇਰੀ ਮੀਟਿੰਗ ਹੋਈ ਹੈ। ਪਿੰਡਾਂ ਦੇ ਲੋਕ ਆਪ ਸਹਿਮਤੀ ਨਾਲ ਛੱਡ ਦੇਣਗੇ, ਲੰਘਣਾ ਤਾਂ ਉਹਨਾਂ ਨਹੀਂ ਹੈ, ਠੀਕ ਹੈ ਨਾ? ਸੋ ਜੇ ਜਿ- ਜਿੰਨੀ ਵੀ ਆਲੇ ਦੁਆਲੇ ਉਹਦੇ ਉਹ ਅਸੀਂ ਮਿੱਟੀ ਪਾ ਕੇ ਬਕਾਇਦਾ ਉਹ
ਬਹੁਤੇ ਪਿੰਡਾਂ ਦੇ ਵਿੱਚ ਜਿਹੜੇ ਪਿੰਡਾਂ 'ਚ ਠੱਡੇ ਲੱਗੇ ਹੋਏ ਸੀ, ਪੁਰਾਣੇ ਠੱਡੇ ਲੱਗੇ ਸੀ, ਲਾਲ ਪੱਥਰ ਲੱਗੇ ਹੋਏ ਸੀ, ਉਹ ਹੁਣ ਹੈ ਨਹੀਂ, ਤੇ ਉਹਦੇ ਕਰਕੇ ਜਿਹੜੇ ਕਿਸਾਨ ਨੇ ਜ਼ਮੀਨੀ ਰਜਿਸਟਰੀ ਵਾਸਤੇ ਬੈਠੇ ਨੇ।
ਨਹੀਂ, ਉਹ ਦੇਖੋ ਹੁਣ ਤਾਂ ਦੇਖੋ ਹੁਣ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪਟਿਆਲੇ ਤਹਿਸੀਲ 'ਚ ਵੀ ਮਿਲੂਗਾ, ਮੋਹਾਲੀ ਤਹਿਸੀਲ 'ਚ ਸ਼ੁਰੂ ਹੋ ਗਿਆ। ਆਨਲਾਈਨ ਹੈ ਸਾਰਾ ਕੁਝ, ਡਰੋਨ ਨਾਲ ਹੀ ਮੈਪਿੰਗ ਹੈ, ਠੀਕ ਹੈ ਨਾ? ਫਰਦਾਂ ਆਨਲਾਈਨ ਨੇ, ਰਜਿਸਟਰੀ ਵੀ ਤੁਸੀਂ ਆਪਣੇ ਘਰੋਂ ਲਿਖ ਕੇ ਦੇ ਸਕਦੇ ਹੋ ਜਾਂ ਤੁਸੀਂ ਉੱਥੇ ਆ ਕੇ ਸੇਵਾ ਕੇਂਦਰ 'ਚ ਚਿਸ- ਰਜਿਸਟਰੀ ਲਿਖਾ ਕੇ ਨਾਲ ਦੀ ਨਾਲ ਤੁਸੀਂ ਅ, ਜਿਹੜੀ ਹੈ ਉਹਨੂੰ ਤੁਹਾਨੂੰ WhatsApp ਤੇ ਮੈਸੇਜ ਆ ਜਾਊਗਾ, ਤੁਹਾਨੂੰ ਟਾਈਮ ਮਿਲੂਗਾ, ਸਵਾ ਤਿੰਨ ਵਜੇ ਆ ਜਾਓ ਪਰਸੋਂ ਨੂੰ, ਸਵਾ ਤਿੰਨ ਵਜੇ ਜਾ ਕੇ ਰਜਿਸਟਰੀ ਕਰਾ ਲਓ। ਸਾਰਾ ਕੁਝ ਇਹ ਜਿਹੜਾ ਜਿਹੜਾ ਕਚਹਿਰੀਆਂ ਦਾ ਕਰਪਸ਼ਨ ਸੀ ਨਾ, ਬਹੁਤ ਜ਼ਿਆਦਾ ਪਹਿਲਾਂ ਖੂਨ 'ਚ ਵਸੀ ਹੋਈ ਸੀ। ਪਹਿਲਾਂ ਇੱਕ ਵਾਰੀ ਕਚਹਿਰੀ ਜਾ ਕੇ ਬੰਦਾ ਕਹਿੰਦਾ ਸੀ, ਯਾਰ ਇੱਕ ਵਾਰੀ ਨਿਕਲ ਜੀ ਇਸ ਬਿਲਡਿੰਗ 'ਚੋਂ ਸਹੀ ਸਲਾਮਤ, ਬਸ ਨਿਚੋੜ ਲੈਂਦੇ ਸੀ ਉਹਨੂੰ। ਸੋ ਉਹ ਸਾਰਾ ਕੁਝ ਬੰਦ ਹੈ।
Thank you, thank you, thank you.
Thank you.